ਭਾਈ ਡੱਲ ਸਿੰਘ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਸਮੇਤ ਭਾਈ ਡੱਲ ਸਿੰਘ ਜੀ ਦੇ ਨਿਵਾਸ ਸਥਾਨ ਕਿਲ੍ਹੇ ਵਿੱਚ ਜਾਂਦੇ ਹਨ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ, ਬਹੁਤ-ਬਹੁਤ ਸਵਾਗਤ ਹੈ ਸਾਡੇ YouTube channel Mr and Mrs Gill ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਚਲੋ ਜੀ, ਸ਼ੁਰੂਆਤ ਕਰਦੇ ਹਾਂ ਅੱਜ ਇੱਕ ਨਵੀਂ ਵੀਡੀਓ ਦੀ ਤੇ ਅੱਜ ਆਪਾਂ ਪਹੁੰਚੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ ਦਰਸ਼ਨ ਕਰਨ ਦੇ ਲਈ। ਸੋ ਚਲੋ ਫਿਰ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਤੁਹਾਨੂੰ ਵੀ ਕਰਵਾਉਂਦੇ ਹਾਂ ਦਰਸ਼ਨ। ਗੱਡੀ ਆਪਾਂ ਉੱਧਰ ਪਾਰਕ ਕਰ ਦਿੱਤੀ ਹੈ, ਅੰਮ੍ਰਿਤ ਆ ਰਿਹਾ ਤੇ ਇੱਧਰ ਆਪਾਂ ਕਰ ਲਈਏ ਸਭ ਤੋਂ ਪਹਿਲਾਂ ਆਪਣੇ ਹੈਂਡ ਵਾਸ਼। ਲਓ ਜੀ, ਇੱਧਰ ਬਣੀ ਹੋਈ ਆ ਤਖਤ ਸ੍ਰੀ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਦੀ ਇਮਾਰਤ ਤੇ ਇੱਧਰ ਗੁਰਦੁਆਰਾ ਲਿਖਣਸਾਰ ਸਾਹਿਬ ਪਾਤਸ਼ਾਹੀ 10ਵੀਂ। ਤੇ ਚਲੋ ਆਪਾਂ ਚੱਲਦੇ ਆਂ ਤੇ ਤੁਹਾਨੂੰ ਨਾਲ ਦੀ ਨਾਲ ਸਾਰੇ ਆਪਾਂ ਦਰਸ਼ਨ ਕਰਵਾਉਨੇ ਆ। ਤੇ ਮੇਨ ਐਂਟਰੀ ਵੈਸੇ ਉੱਧਰ ਦੀ ਹੈ, ਉੱਧਰ ਹਜੇ ਗੇਟ ਦਾ ਕੰਮ ਚੱਲ ਰਿਹਾ, ਤਾਂ ਕਰਕੇ ਆਪਾਂ ਥੋੜਾ ਘੁੰਮ ਕੇ ਆਏ ਆ। ਚਲੋ ਜੀ ਚੱਲੀਏ, ਕਰਵਾਈਏ ਤੁਹਾਨੂੰ ਵੀ ਦਰਸ਼ਨ। ਪੱਖਿਆਂ ਦੇ ਵਿੱਚ ਠੰਡੇ ਠੰਡੀਆਂ ਪਾਣੀ ਦੀਆਂ ਬੁਛਾਰਾਂ ਚੱਲ ਰਹੀਆਂ ਨੇ ਗਰਮੀ ਦੇ ਕਰਕੇ। ਨਿਸ਼ਾਨ ਸਾਹਿਬ ਗੁਰਦੁਆਰਾ ਸਾਹਿਬ ਦਾ ਤੇ ਇੱਧਰ ਨੀਚੇ ਬਣਿਆ ਹੋਇਆ ਜੀ ਸਰੋਵਰ। ਇੰਦਰਜੀਤ ਗਏ ਨੇ ਦੇਗ ਕਰਵਾਉਣ ਦੇ ਲਈ। ਦੇਗ ਕਰਵਾਉਣੀ ਆ ਤਾਂ ਤੁਸੀਂ ਉਧਰ ਬਾਹਰਲੀ ਸਾਈਡ ਤੋਂ ਕਰਵਾਉਣੀ ਪੈਂਦੀ ਹੈ ਤੇ ਇੱਧਰ ਪ੍ਰਸ਼ਾਦ ਮਿਲਦਾ ਆ।
ਮਨ ਬਾਲਕ ਮੇਰੀ ਬਿਰਥਾ ਜਾਣੀ। ਦੁਖ ਨਾਠੇ ਸੁਖ ਸਹਿਜ ਸਮਾਏ।
ਮੰਜੀ ਸਾਹਿਬ ਪਾਤਸ਼ਾਹੀ ਨੌਵੀਂ। ਦੇਵਾ ਮੇਰੇ ਸਾਈਂ, ਤੁਮ ਕਰੋ ਦਇਆ ਮੇਰੇ ਸਾਈਂ।
ਲਓ ਜੀ, ਇੱਧਰ ਸਾਰਾ ਇਤਿਹਾਸ ਨਾਲ ਦੀ ਨਾਲ ਦੱਸਿਆ ਹੋਇਆ। ਭਾਈ ਡੱਲ ਸਿੰਘ ਆਪਣੇ ਨਾਲ 400 ਘੋੜਸਵਾਰ ਅਤੇ ਕਿਸਾਨਾਂ ਨੂੰ ਲੈ ਕੇ ਤਲਵੰਡੀ ਸਾਬੋ ਤੋਂ 12 ਕਿਲੋਮੀਟਰ ਦੂਰ ਪਿੰਡ ਬੰਗੀ ਨਿਹਾਲ ਸਿੰਘ ਵਾਲੀ ਵਿਖੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਵਾਗਤ ਲਈ ਪਹੁੰਚਦੇ ਹਨ। ਭਿਆਨਕ ਜੰਗਲ ਹੈ, ਦੁਪਹਿਰ ਦਾ ਸਮਾਂ ਹੈ, ਇੱਕ ਪਿੱਪਲ ਖੜ੍ਹਾ ਹੈ, ਨੇੜੇ ਹੀ ਸੁੱਕਾ ਖੂਹ ਹੈ। ਭਾਈ ਡੱਲ ਸਿੰਘ ਗੁਰੂ ਸਾਹਿਬ ਦੇ ਸਾਹਮਣੇ ਹੱਥ ਜੋੜ ਕੇ ਖੜ੍ਹਾ ਹੈ। ਅੱਗੇ ਭਾਈ ਡੱਲ ਸਿੰਘ ਗੁਰੂ ਗੋਬਿੰਦ ਸਿੰਘ ਜੀ ਅਤੇ ਉਹਨਾਂ ਨਾਲ ਆਏ ਸਿੰਘਾਂ ਅਤੇ ਆਪਣੇ ਸਾਥੀਆਂ ਸਮੇਤ ਦਮਦਮਾ ਸਾਹਿਬ ਤਲਵੰਡੀ ਸਾਬੋ ਪਹੁੰਚਦਾ ਹੈ। ਗੁਰੂ ਗੋਬਿੰਦ ਸਿੰਘ ਜੀ ਦੇ ਸਵਾਗਤ ਲਈ ਭਾਈ ਡੱਲ ਦਾ ਪਰਿਵਾਰ, ਇਲਾਕੇ ਦੇ ਪਤਵੰਤੇ ਸੱਜਣ ਅਤੇ ਸੰਗਤਾਂ ਪਹਿਲਾਂ ਹੀ ਪਹੁੰਚੀਆਂ ਹੋਈਆਂ ਹਨ। ਸ਼ਾਮ ਦਾ ਸਮਾਂ ਹੈ, ਸਾਰੇ ਪਤਵੰਤੇ ਸੱਜਣ ਅਤੇ ਸੰਗਤਾਂ ਗੁਰੂ ਸਾਹਿਬ ਜੀ ਨੂੰ ਭੇਟਾਵਾਂ ਭੇਂਟ ਕਰਦੀਆਂ ਹਨ। ਭਾਈ ਡੱਲ ਸਿੰਘ ਦੇ ਕਹਿਣ ਤੇ ਗੁਰੂ ਗੋਬਿੰਦ ਸਿੰਘ ਜੀ ਸਿੰਘਾਂ ਸਮੇਤ ਭਾਈ ਡੱਲ ਸਿੰਘ ਜੀ ਦੇ ਨਿਵਾਸ ਸਥਾਨ ਕਿਲ੍ਹੇ ਵਿੱਚ ਜਾਂਦੇ ਹਨ। ਭਾਈ ਡੱਲ ਸਿੰਘ ਪਰਿਵਾਰ ਸਮੇਤ ਆਪ ਗੁਰੂ ਪਾਤਸ਼ਾਹ ਅਤੇ ਸੰਗਤਾਂ ਦੀ ਲੰਗਰ ਛਕਾਉਣ ਦੀ ਸੇਵਾ ਕਰਦੇ ਹਨ। ਭਾਈ ਡੱਲ ਸਿੰਘ ਘੋੜਾ, ਦੁਸ਼ਾਲਾ ਅਤੇ ਮਾਇਆ ਗੁਰੂ ਜੀ ਨੂੰ ਭੇਂਟ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਉੱਚੇ ਟਿੱਲੇ ਉੱਤੇ ਜਾਂਦੇ ਹਨ। ਇਸ ਸਥਾਨ ਤੇ ਪਹਿਲਾਂ ਹੀ ਗੁਰੂ ਤੇਗ ਬਹਾਦਰ ਜੀ ਆਏ ਸਨ ਅਤੇ ਉਹਨਾਂ ਨੇ ਉਸ ਵੇਲੇ ਫਰਮਾਇਆ ਸੀ, ਇੱਥੇ ਮਹਾਂਬਲੀ ਯੋਧਾ ਆ ਕੇ ਬੈਠੇਗਾ। ਟਿੱਲੇ ਦੇ ਆਸ-ਪਾਸ ਬਹੁਤ ਸਫਾਈ ਹੈ। ਕਲਗੀਧਰ ਪਾਤਸ਼ਾਹ ਜੀ ਨੂੰ ਚੰਗਾ ਲੱਗਿਆ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਇਹ ਤਾਂ ਅਨੰਦਪੁਰ ਸਾਹਿਬ ਵਾਲਾ ਦਮਦਮਾ ਹੈ। ਗੁਰੂ ਸਾਹਿਬ ਜੀ ਨੇ ਇੱਥੇ ਬਿਰਾਜਣ ਲਈ ਪਲੰਘ ਮੰਗਵਾਇਆ। ਆਪਣਾ ਕਮਰਕੱਸਾ ਖੋਲ੍ਹ ਕੇ ਉੱਥੇ ਸ਼ਸਤਰ ਰੱਖੇ। ਗੁਰੂ ਸਾਹਿਬ ਜੀ ਨੇ ਇਸ ਦਮਦਮੇ ਉੱਪਰ ਹੀ ਨਿਵਾਸ ਰੱਖਿਆ। ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂਸਰ ਸਰੋਵਰ ਦੀ ਕਾਰ ਆਪਣੀ ਢਾਲ ਨਾਲ ਪੰਜ ਢਾਲੇ ਭਰ ਕੇ ਕੱਢੀ। ਇਸ ਤੋਂ ਪਹਿਲਾਂ ਗੁਰੂ ਤੇਗ ਬਹਾਦਰ ਜੀ ਨੇ ਗੁਰੂਸਰ ਸਰੋਵਰ ਦੀ ਕਾਰ ਆਪਣੇ ਦੁਸ਼ਾਲੇ ਨਾਲ ਕੱਢੀ ਸੀ। ਇਸ ਲਈ ਇਹ ਲੋਕ ਕਹਾਵਤ ਬਣ ਗਈ, ਨੌਵੇਂ ਨੇ ਦੁਸ਼ਾਲੇ ਨਾਲ, 10ਵੇਂ ਨੇ ਢਾਲੇ ਨਾਲ। ਗੁਰੂ ਪਾਤਸ਼ਾਹ ਦੇ ਸਮੇਂ ਸੰਗਤਾਂ ਗੁਰੂਸਰ ਸਰੋਵਰ ਦੀ ਸੇਵਾ ਕਰਦੀਆਂ ਰਹੀਆਂ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਅਤੇ ਭਾਈ ਡੱਲ ਸਿੰਘ ਖੜ੍ਹੇ ਹਨ। ਗੁਰੂ ਪਾਤਸ਼ਾਹ ਭਾਈ ਡੱਲ ਸਿੰਘ ਨੂੰ ਕਹਿੰਦੇ ਹਨ ਕਿ ਦੇਖ ਭਾਈ ਡੱਲ ਸਿੰਘ, ਉਹ ਸਾਹਮਣੇ ਕਣਕਾਂ, ਅੰਬਾਂ ਦੇ ਦਰੱਖਤ, ਪਾਣੀ ਦੀਆਂ ਨਹਿਰਾਂ। ਇੰਨਾ ਸੁਣ ਕੇ ਭਾਈ ਡੱਲ ਸਿੰਘ ਕਹਿੰਦਾ ਹੈ, ਮਹਾਰਾਜ, ਪਾਣੀ ਨਹੀਂ, ਰੇਤਾ ਚਮਕ ਰਿਹਾ ਹੈ। ਇੱਥੇ ਫਲਾਂ ਦੇ ਦਰੱਖਤ ਕਿੱਥੇ, ਇੱਥੇ ਤਾਂ ਅੱਕ ਹਨ। ਮਹਾਰਾਜ, ਇੱਥੇ ਮਾਰੂ ਜ਼ਮੀਨ ਹੈ, ਇੱਥੇ ਕਣਕਾਂ ਕਿੱਥੇ? ਗੁਰੂ ਸਾਹਿਬ ਜੀ ਨੇ ਕਿਹਾ ਕਿ ਭਾਈ ਡੱਲ ਸਿੰਘ, ਜੇ ਤੂੰ ਅੱਜ ਹਾਂ ਕਹਿ ਦਿੰਦਾ ਤਾਂ ਇਹ ਸਾਰਾ ਕੁਝ ਅੱਜ ਹੀ ਹੋ ਜਾਣਾ ਸੀ। ਹੁਣ ਤੇਰੀਆਂ ਪੀੜ੍ਹੀਆਂ ਦੇਖਣਗੀਆਂ, ਗੁਰੂ ਸਾਹਿਬ ਦੇ ਕਹੇ ਬਚਨ ਸੱਤ ਹੋ ਰਹੇ ਹਨ।
ਦਮਦਮਾ ਸਾਹਿਬ ਤਲਵੰਡੀ ਸਾਬੋ ਦੇ ਸਥਾਨ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਵਾਨ ਵਿੱਚ ਬੈਠੇ ਹਨ। ਸਿੱਖ ਸੰਗਤਾਂ ਦਾ ਇਕੱਠ ਹੈ। ਸਜੇ ਹੋਏ ਦੀਵਾਨ ਵਿੱਚ ਮਾਤਾ ਸੁੰਦਰ ਕੌਰ ਅਤੇ ਮਾਤਾ ਸਾਹਿਬ ਕੌਰ ਜੀ ਆਉਂਦੀਆਂ ਹਨ, ਜੋ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਤੋਂ ਆਈਆਂ ਹਨ। ਮਾਤਾਵਾਂ ਗੁਰੂ ਸਾਹਿਬ ਜੀ ਅੱਗੇ ਹੱਥ ਜੋੜ ਕੇ ਖੜ੍ਹੀਆਂ ਹਨ ਅਤੇ ਗੁਰੂ ਸਾਹਿਬ ਜੀ ਤੋਂ ਸਾਹਿਬਜ਼ਾਦਿਆਂ, ਮਾਤਾ ਗੁਜਰੀ ਅਤੇ ਸਿੰਘਾਂ ਬਾਰੇ ਪੁੱਛਦੀਆਂ ਹਨ। ਗੁਰੂ ਗੋਬਿੰਦ ਸਿੰਘ ਜੀ ਮਾਤਾਵਾਂ ਦੀ ਗੱਲ ਸੁਣ ਕੇ ਭਰੇ ਦੀਵਾਨ ਵਿੱਚ ਸੰਗਤਾਂ ਵੱਲ ਹੱਥ ਨਾਲ ਇਸ਼ਾਰਾ ਕਰਕੇ ਫਰਮਾਉਂਦੇ ਹਨ, ਇਨ ਪੁੱਤਰਨ ਕੇ ਸੀਸ ਪੈ ਵਾ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਨੂੰ ਲਿਖਵਾਉਣ ਦੀ ਤਿਆਰੀ ਲਈ ਕੋਈ ਸਿੰਘ ਸਿਆਹੀ ਤਿਆਰ ਕਰ ਰਿਹਾ, ਕੋਈ ਸਿੰਘ ਕਲਮਾਂ ਘੜ ਰਿਹਾ, ਕੋਈ ਕਾਗਜ਼ ਲੈ ਕੇ ਆ ਰਿਹਾ ਹੈ। ਇਹ ਸਾਰਾ ਕਾਰਜ ਬਾਬਾ ਦੀਪ ਸਿੰਘ ਜੀ ਦੀ ਅਗਵਾਈ ਵਿੱਚ ਹੋ ਰਿਹਾ ਹੈ। ਇਹ ਅਸਥਾਨ ਛੱਪੜੀ ਦੇ ਨੇੜੇ ਹੈ ਅਤੇ ਉਸ ਦੇ ਆਸੇ-ਪਾਸੇ ਬਾਸੀ ਉੱਗੀ ਹੋਈ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਵਾਸਤੇ ਇੱਕ ਬਹੁਤ ਸੁੰਦਰ ਸ਼ਮਿਆਨਾ ਲਗਾਇਆ ਗਿਆ ਹੈ। ਇਸ ਸ਼ਮਿਆਨੇ ਦੇ ਅੰਦਰ ਗੁਰੂ ਗੋਬਿੰਦ ਸਿੰਘ ਜੀ ਭਾਈ ਮਨੀ ਸਿੰਘ ਜੀ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾ ਰਹੇ ਹਨ। ਬਾਬਾ ਦੀਪ ਸਿੰਘ ਜੀ ਪੂਰੀ ਰਖਵਾਲੀ ਦਾ ਪ੍ਰਬੰਧ ਕਰ ਰਹੇ ਹਨ। ਜਦੋਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਲਿਖਵਾਈ ਜਾ ਰਹੀ ਸੀ ਤਾਂ ਸਿੰਘਾਂ ਨੇ ਗੁਰੂ ਪਾਤਸ਼ਾਹ ਨੂੰ ਬੇਨਤੀ ਕੀਤੀ ਕਿ ਸਾਨੂੰ ਅਰਥ ਕਰਕੇ ਦੱਸੋ। ਉਸ ਸਮੇਂ ਅੰਮ੍ਰਿਤ ਵੇਲੇ ਜੋ ਲਿਖਾਈ ਹੁੰਦੀ ਸੀ, ਗੁਰੂ ਸਾਹਿਬ ਸ਼ਾਮ ਨੂੰ ਲਿਖੀ ਬਾਣੀ ਦੀ ਕਥਾ ਸੁਣਾਉਂਦੇ। ਸੰਗਤਾਂ ਪਿਆਰ ਨਾਲ ਕਥਾ ਸੁਣਦੀਆਂ। ਜਿਨ੍ਹਾਂ 48 ਗੁਰਮੁਖਾਂ ਨੇ ਆਦਿ ਤੋਂ ਅੰਤ ਤੱਕ ਕਥਾ ਸਰਵਣ ਕੀਤੀ, ਉਹਨਾਂ ਨੂੰ ਗੁਰੂ ਜੀ ਨੇ ਬ੍ਰਹਮ ਗਿਆਨੀ ਪਦਵੀ ਨਾਲ ਸਨਮਾਨਿਆ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪੂਰਨਤਾ ਉਪਰੰਤ ਗੁਰੂ ਗੋਬਿੰਦ ਸਿੰਘ ਜੀ ਨੇ ਕਲਮਾਂ ਅਤੇ ਸਿਆਹੀ ਛੱਪੜੀ ਵਿੱਚ ਪਾ ਕੇ ਗੁਰੂ ਕਾਂਸ਼ੀ ਦਾ ਵਰ ਦਿੱਤਾ, ਜਿੱਥੇ ਗੁਰਦੁਆਰਾ ਲਿਖਣਸਾਰ ਸਾਹਿਬ ਬਣਿਆ ਹੋਇਆ ਹੈ। ਤਲਵੰਡੀ ਸਾਬੋ ਦਮਦਮਾ ਸਾਹਿਬ ਦੇ ਅਸਥਾਨ ਉੱਤੇ ਦੀਵਾਨ ਸਜਿਆ ਹੋਇਆ ਹੈ। ਗੁਰੂ ਕੀਆਂ ਸੰਗਤਾਂ ਬੈਠੀਆਂ ਹਨ। ਇੱਕ ਸਿੱਖ ਬੰਦੂਕ ਫੜੀ ਦੀਵਾਨ ਵਿੱਚ ਆਉਂਦਾ ਹੈ ਅਤੇ ਉਹ ਬੰਦੂਕ ਗੁਰੂ ਕਲਗੀਧਰ ਜੀ ਨੂੰ ਭੇਂਟ ਕਰਦਾ ਹੈ। ਗੁਰੂ ਗੋਬਿੰਦ ਸਿੰਘ ਜੀ ਉਸ ਬੰਦੂਕ ਨੂੰ ਫੜ ਕੇ ਭਾਈ ਡੱਲ ਸਿੰਘ ਨਾਲ ਗੱਲ ਕਰਦੇ ਹਨ ਅਤੇ ਬੰਦੂਕ ਦੀ ਪਰਖ ਕਰਨ ਲਈ ਆਪਣੇ ਕਿਸੇ ਜਵਾਨ ਨੂੰ ਬੁਲਾਉਣ ਲਈ ਕਹਿੰਦੇ ਹਨ ਤਾਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਭੱਜੇ ਆਉਂਦੇ ਹਨ ਅਤੇ ਇੱਕ ਦੂਜੇ ਤੋਂ ਮੂਹਰੇ ਖੜ੍ਹੇ ਹੋਣ ਦੀ ਕੋਸ਼ਿਸ਼ ਕਰਦੇ ਹਨ। ਜਦੋਂ ਸੰਗਤਾਂ ਨੂੰ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਤਲਵੰਡੀ ਸਾਬੋ ਹਨ ਤਾਂ ਸੰਗਤਾਂ ਤਲਵੰਡੀ ਸਾਬੋ ਵੱਡੀ ਗਿਣਤੀ ਵਿੱਚ ਆਉਂਦੀਆਂ ਹਨ। ਗੁਰੂ ਪਾਤਸ਼ਾਹ ਦੀਵਾਨ ਲਾਉਂਦੇ ਹਨ। ਕੋਈ ਸਿੰਘ ਘੋੜ ਸਵਾਰੀ ਕਰ ਰਿਹਾ ਹੈ, ਕੁਝ ਸਿੰਘ ਗੱਤਕਾ ਖੇਡ ਰਹੇ ਹਨ, ਕੁਝ ਸਿੰਘ ਆਪਣੇ ਸ਼ਸਤਰ ਸਾਫ਼ ਕਰ ਰਹੇ ਹਨ। ਗੁਰੂ ਗੋਬਿੰਦ ਸਿੰਘ ਜੀ ਦੀ ਹਾਜ਼ਰੀ ਵਿੱਚ 1706 ਈਸਵੀ ਦੀ ਵਿਸਾਖੀ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਈ ਗਈ। ਮੌਜੂਦਾ ਵਿਸਾਖੀ ਜੋ ਅੱਜ ਕੱਲ੍ਹ ਮਨਾਈ ਜਾਂਦੀ ਹੈ।
ਲਓ ਜੀ, ਗੁਰਦੁਆਰਾ ਸਾਹਿਬ ਤੋਂ ਆਪਾਂ ਸਾਰਾ ਇਤਿਹਾਸ ਪੜ੍ਹ ਕੇ ਗੁਰਦੁਆਰਾ ਸਾਹਿਬ ਦਾ, ਤੇ ਨਾਲ ਨਾਲ ਤੁਹਾਨੂੰ ਵੀ ਆਪਾਂ ਸਾਰਾ ਦੱਸਿਆ ਇਤਿਹਾਸ। ਤੇ ਹੁਣ ਆਪਾਂ ਇੱਧਰਲੀ ਸਾਈਡ ਦੇਖਦੇ ਹਾਂ ਕੀ ਬਣਿਆ ਹੋਇਆ, ਤੇ ਗੁਰਦੁਆਰਾ ਲਿਖਣਸਾਰ ਵੀ ਬਾਹਰ ਬਣਿਆ ਹੋਇਆ, ਉਹਦੇ ਵੀ ਦਰਸ਼ਨ ਕਰਵਾਵਾਂਗੇ ਤੁਹਾਨੂੰ ਆਪਾਂ। ਲਓ ਜੀ, ਹੁਣ ਆਪਾਂ ਆ ਗਏ ਹਾਂ ਇੱਧਰ, ਮਾਤਾ ਸਾਹਿਬ ਕੌਰ ਔਰ ਮਾਤਾ ਸੁੰਦਰ ਕੌਰ ਜੀ ਦਾ ਗੁਰਦੁਆਰਾ ਬਣਿਆ ਹੋਇਆ ਹੈ। ਲਓ ਜੀ, ਇਹ ਗੁਰਦੁਆਰਾ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦਾ ਇਤਿਹਾਸ ਲਿਖਿਆ ਗਿਆ ਹੈ, ਜਿਹਦੇ ਵਿੱਚ ਮਤਲਬ ਗੁਰਦੁਆਰਾ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦੀ ਯਾਦ ਵਿੱਚ ਸੁਸ਼ੋਭਿਤ ਹਨ। ਇਸ ਪਾਵਨ ਸਥਾਨ ਵਿਖੇ ਕਲਗੀਧਰ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਦੀਵਾਨ ਸਜਾਏ ਸਨ। ਜਦੋਂ ਮਾਤਾ ਸਾਹਿਬ ਕੌਰ, ਮਾਤਾ ਸੁੰਦਰ ਕੌਰ ਜੀ ਦਿੱਲੀ ਤੋਂ ਸਿੱਖ ਸੰਗਤ ਨਾਲ ਆਏ ਤਾਂ ਦੀਵਾਨ ਵਿੱਚ ਹਾਜ਼ਰ ਹੋ ਕੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਮਾਤਾ ਗੁਜਰ ਕੌਰ ਅਤੇ ਚਾਰੇ ਸਾਹਿਬਜ਼ਾਦੇ ਨਜ਼ਰ ਨਹੀਂ ਆ ਰਹੇ ਹਨ। ਤਾਂ ਗੁਰੂ ਮਹਾਰਾਜ ਜੀ ਨੇ ਹਾਜ਼ਰ ਖਾਲਸੇ ਵੱਲ ਇਸ਼ਾਰਾ ਕਰਕੇ ਬਚਨ ਕੀਤਾ, ਇਨ ਪੁੱਤਰਨ ਕੇ ਸੀਸ ਪੇ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋ ਕਿਆ ਭਇਆ, ਇਹ ਜੀਵਤ ਕਈ ਹਜ਼ਾਰ। ਲਓ ਜੀ, ਕਰੋ ਦਰਸ਼ਨ ਮਾਤਾ ਸਾਹਿਬ ਕੌਰ ਔਰ ਮਾਤਾ ਸੁੰਦਰ ਕੌਰ ਜੀ ਦੇ ਗੁਰਦੁਆਰਾ ਸਾਹਿਬ ਦੇ। ਗੁਰਦੁਆਰਾ ਸਾਹਿਬ ਤੋਂ ਦਰਸ਼ਨ ਕਰਕੇ ਹੁਣ ਆਪਾਂ ਚੱਲੇ ਆ ਦੂਸਰੀ ਸਾਈਡ। ਜੋਬਨ, ਦੇਖ ਕੇ ਗੱਡੀ ਅੱਗੇ। ਤੇ ਉਧਰ ਦਰਸ਼ਨ ਕਰਾਉਂਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ, ਜਿਹੜੇ ਹੋਰ ਇਮਾਰਤਾਂ ਬਣੀਆਂ ਹੋਈਆਂ ਨੇ, ਤੇ ਨਾਲ ਦੀ ਨਾਲ ਤੁਹਾਨੂੰ ਆਪਾਂ ਹਿਸਟਰੀ ਦੱਸਦੇ ਜਾਵਾਂਗੇ। ਲਓ ਜੀ, ਇੱਧਰ ਬਣਿਆ ਹੋਇਆ ਭੋਰਾ ਸਾਹਿਬ ਤੇ ਆਪਾਂ ਇੱਥੇ ਵੀ ਚੱਲਦੇ ਆਂ ਤੇ ਤੁਹਾਨੂੰ ਕਰਵਾਉਂਦੇ ਆ ਦਰਸ਼ਨ। ਇਹ ਪੁਰਾਤਨ ਭੋਰਾ ਸਾਹਿਬ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਹੈ। ਇਸ ਭੋਰਾ ਸਾਹਿਬ ਦੇ ਵਿੱਚ ਸ਼ਹੀਦ ਬਾਬਾ ਦੀਪ ਸਿੰਘ ਜੀ ਸਿਮਰਨ ਕਰਿਆ ਕਰਦੇ ਸਨ। ਇੱਥੇ ਹੀ ਬਾਬਾ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਚਾਰ ਉਤਾਰੇ ਕੀਤੇ, ਜੋ ਚਾਰੇ ਤਖਤਾਂ ਤੇ ਭੇਜੇ ਗਏ। ਇਸ ਸਾਈਡ ਤੇ ਬਣਿਆ ਹੋਇਆ ਜੀ ਸ਼ਹੀਦ ਬਾਬਾ ਦੀਪ ਸਿੰਘ ਜੀ ਦਾ ਖੂਹ।
ਲਓ ਜੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਨਾਲ ਹੀ ਮਤਲਬ ਉੱਥੇ ਹੀ ਬਣਿਆ ਹੋਇਆ ਗੁਰਦੁਆਰਾ ਲਿਖਣਸਾਰ ਸਾਹਿਬ, ਜਿੱਥੇ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਸੀ। ਤੇ ਆਪਾਂ ਅੰਦਰ ਇਤਿਹਾਸ ਦੇ ਵਿੱਚ ਵੀ ਇਹ ਪੜ੍ਹਿਆ ਹੈ ਪਹਿਲਾਂ। ਤੇ ਚਲੋ ਫਿਰ ਆਪਾਂ ਚੱਲਦੇ ਹਾਂ ਅੰਦਰ ਤੇ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਮਤਲਬ ਪਹਿਲਾਂ ਇੱਥੇ ਇੱਕ ਛੱਪੜੀ ਹੋਇਆ ਕਰਦੀ ਸੀ। ਗ੍ਰੰਥ ਸਾਹਿਬ ਲਿਖਣ ਤੋਂ ਬਾਅਦ ਜਿਹੜੀਆਂ ਕਲਮਾਂ ਸੀ ਤੇ ਸਿਆਹੀ ਸੀ, ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਉਹ ਛੱਪੜੀ ਦੇ ਵਿੱਚ ਪਾਈ ਸੀ ਤੇ ਉੱਥੇ ਫਿਰ ਗੁਰਦੁਆਰਾ ਲਿਖਣਸਾਰ ਸਾਹਿਬ ਬਣਾਇਆ ਗਿਆ। ਚਲੋ ਕਰਵਾਉਂਦੇ ਹਾਂ ਤੁਹਾਨੂੰ ਦਰਸ਼ਨ। ਕਰੋ ਜੀ ਦਰਸ਼ਨ ਗੁਰਦੁਆਰਾ ਲਿਖਣਸਾਰ ਸਾਹਿਬ। ਇਸ ਲਿਖਣਸਾਰ ਸਥਾਨ ਤੇ ਨੰਨ੍ਹੇ ਮੁੰਨੇ ਬੱਚੇ ਸਕੂਲ ਪੜ੍ਹਾਈ ਸ਼ੁਰੂਆਤ ਸਮੇਂ ਵਿੱਦਿਆ ਦੀ ਬਖਸ਼ਿਸ਼ ਲਈ ਊੜਾ ਆੜਾ ਈੜੀ ਦੀ ਲਿਖਤ ਕਰਦੇ। ਪਾਤਸ਼ਾਹੀ ਜੀ ਦੇ ਕੀਤੇ ਉਪਕਾਰ ਪ੍ਰਤੀ ਜਗਿਆਸੂ ਸ਼ੁਕਰਾਨਾ ਜਾਂ ਮਨ ਭਾਉਂਦਾ ਸੰਦੇਸ਼ ਲਿਖਤ ਕਰਦੇ। ਇੱਥੇ ਬਹੁਤ ਸਾਰੀਆਂ ਸਲੇਟਾਂ ਰੱਖੀਆਂ ਗਈਆਂ ਨੇ, ਜਿਹਦੇ ਉੱਪਰ ਤੁਸੀਂ ਊੜਾ ਆੜਾ ਲਿਖਣਾ ਹੁੰਦਾ। ਜੋਬਨ ਵੀ ਲਿਖਦਾ ਊੜਾ ਆੜਾ। ਮਹਿਕ ਵੀ ਲਿਖ ਰਹੀ ਆ ਊੜਾ ਆੜਾ। ਲਿਖੋ, ਲਿਖੋ। ਜੋਬਨ, ਤੇਰਾ ਸਾਰਾ ਪੂਰਾ ਆ ਜਾਊਗਾ। ਲਿਖ ਦੋ, ਲਿਖ ਦੋ, ਬਹੁਤ ਸੋਹਣਾ। ਸਾਰੇ ਬੱਚੇ ਆ ਕੇ ਇੱਥੇ ਊੜਾ ਆੜਾ ਲਿਖਦੇ ਆ। ਜੋਬਨ ਨੂੰ ਲੱਲੇ ਤੱਕ ਹੀ ਆ ਊੜਾ ਆੜਾ ਸਕੂਲ ਦੇ ਵਿੱਚ, ਬਾਕੀ ਦਾ ਇਹ ਫਿਰ ਇੱਥੋਂ ਦੇਖ ਕੇ ਲਿਖੂਗਾ। ਬਹੁਤ ਸਲੇਟਾਂ ਤੇ ਇੱਥੇ ਲਿਖਦੇ ਨੇ ਬੱਚੇ ਆ ਕੇ ਊੜਾ ਆੜਾ। ਤੇ ਇੱਧਰ ਬਣਿਆ ਹੋਇਆ ਸਰੋਵਰ ਸਾਹਿਬ ਜੀ। ਕੁਝ ਸਲੇਟਾਂ ਇੱਥੇ ਵੀ ਪਈਆਂ ਨੇ ਤੇ ਇੱਥੇ ਵੀ ਨੀਚੇ ਵੀ ਮਤਲਬ ਬੱਚੇ ਬਲੈਕ ਬੋਰਡ ਦੀ ਤਰ੍ਹਾਂ ਨਾਲ ਬਣਾ ਕੇ ਦਿੱਤਾ ਹੋਇਆ ਲਿਖਣ ਦੇ ਲਈ ਹੀ, ਕਾਫੀ ਸਪੇਸ ਦੇ ਵਿੱਚ ਬਣਿਆ ਹੈ।
ਲਓ ਜੀ, ਮਹਿਕ ਦਾ ਤਾਂ ਹੋ ਗਿਆ ਪੂਰਾ।
ਜੋਬਨ ਤੇਰਾ ਰਹਿ ਗਿਆ ਨਾ?
ਜੋਬਨ ਦਾ ਹਜੇ ਨਾਣੇ ਤੱਕ ਹੋਇਆ। ਜੋਬਨ ਹਜੇ ਲੱਗਿਆ ਹੋਇਆ, ਵੱਡੇ ਵੱਡੇ ਅੱਖਰ ਹੀ ਲੱਗ ਗਿਆ ਹੁਣ ਤਾਂ ਪਾਉਣ। ਅੱਧਾ ਦੂਏ ਤੇ ਆਇਆ, ਅੱਧਾ ਇੱਧਰ ਆਊ। ਲਓ ਜੀ, ਹੁਣ ਆਪਾਂ ਆ ਗਏ ਹਾਂ ਮੱਥਾ ਟੇਕਣ ਦੇ ਲਈ ਗੁਰਦੁਆਰਾ ਸਾਹਿਬ ਬਾਬਾ ਵੀਰ ਸਿੰਘ ਔਰ ਬਾਬਾ ਧੀਰ ਸਿੰਘ ਜੀ ਦੇ। ਇਹ ਲਿਖਿਆ ਹੋਇਆ ਸਾਰਾ ਇਤਿਹਾਸ ਗੁਰਦੁਆਰਾ ਸਾਹਿਬ ਦਾ। ਇੱਕ ਦਿਨ ਸਤਿਗੁਰੂ ਜੀ ਦੇ ਭਰੇ ਦਰਬਾਰ ਵਿੱਚ ਭਾਈ ਉਦੇ ਸਿੰਘ ਲਾਹੌਰ ਨਿਵਾਸੀ ਬੰਦੂਕ ਲੈ ਕੇ ਹਾਜ਼ਰ ਹੋਏ। ਸਤਿਗੁਰੂ ਜੀ ਨੇ ਬੰਦੂਕ ਦਾ ਨਿਸ਼ਾਨਾ ਪਰਖਣ ਵਾਸਤੇ ਭਾਈ ਡੱਲ ਸਿੰਘ ਤੋਂ ਇੱਕ ਸਿਪਾਹੀ ਦੀ ਮੰਗ ਕੀਤੀ। ਭਾਈ ਡੱਲ ਸਿੰਘ ਜੀ ਫੌਜ ਦਾ ਇੱਕ ਵੀ ਆਦਮੀ ਇਸ ਪਰਖ ਵਾਸਤੇ ਤਿਆਰ ਨਾ ਹੋਇਆ। ਸਤਿਗੁਰੂ ਜੀ ਨੇ ਆਪਣੇ ਸਿੱਖਾਂ ਨੂੰ ਆਵਾਜ਼ਾਂ ਦਿੱਤਾ। ਇਸ ਸਮੇਂ ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ ਰੰਗਰੇਟੇ ਭੱਜੇ ਆਏ ਅਤੇ ਬੰਦੂਕ ਦਾ ਨਿਸ਼ਾਨਾ ਬਣਨ ਵਾਸਤੇ ਇੱਕ ਦੂਜੇ ਤੋਂ ਅੱਗੇ ਖੜਨ ਵਾਸਤੇ ਜਿੱਦ ਕਰਨ ਲੱਗੇ। ਭਾਈ ਡੱਲ ਸਿੰਘ ਦੀ ਫੌਜ ਤੇ ਸੰਗਤ ਸਭ ਕੁਝ ਵੇਖ ਰਹੀ ਸੀ। ਗੁਰੂ ਜੀ ਨੇ ਗੋਲੀ ਉੱਪਰ ਦੀ ਚਲਾ ਦਿੱਤੀ, ਪਰ ਸਿੰਘ ਪ੍ਰਸੰਨ ਮੁਖ ਨਿਰਭੈ ਅਡੋਲ ਖੜੇ ਰਹੇ। ਸਿੰਘ ਸਿੱਖੀ ਸਿਦਕ ਦੀ ਪਰਖ ਵਿੱਚ ਪਾਸ ਹੋਏ। ਇਸ ਕੌਤਕ ਨੂੰ ਵੇਖ ਕੇ ਭਾਈ ਡੱਲ ਸਿੰਘ ਨੇ ਆਪਣੇ ਪਰਿਵਾਰ ਅਤੇ ਫੌਜ ਸਮੇਤ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਸਾਧ ਸੰਗਤ ਜੀ, ਇਸ ਬੰਦੂਕ ਦੇ ਦਰਸ਼ਨ ਆਪ ਜੀ ਤਖਤ ਸਾਹਿਬ ਵਿਖੇ ਕਰ ਸਕਦੇ ਹੋ। ਲਓ ਜੀ, ਕਰੋ ਦਰਸ਼ਨ ਗੁਰਦੁਆਰਾ ਸਾਹਿਬ ਬਾਬਾ ਧੀਰ ਸਿੰਘ ਜੀ ਔਰ ਬਾਬਾ ਵੀਰ ਸਿੰਘ ਜੀ ਦੇ। ਜਾਉ ਬਹੁਤ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਲਓ ਜੀ, ਤਖਤ ਸ੍ਰੀ ਦਮਦਮਾ ਸਾਹਿਬ ਦੇ ਦਰਸ਼ਨ ਕਰਕੇ ਆਪਾਂ ਤੁਰ ਪਏ ਆ ਉੱਥੋਂ ਤੇ ਗਰਮੀ ਬਹੁਤ ਜ਼ਿਆਦਾ। ਪਹਿਲਾਂ ਗੱਡੀ ਦੇ ਵਿੱਚ ਬੈਠ ਕੇ ਏਸੀ ਦੀ ਹਵਾ ਲੈ ਕੇ ਸੈੱਟ ਜੇ ਹੋਏ ਤੇ ਫਿਰ ਮੈਂ ਸੋਚਿਆ ਕਿ ਹੁਣ ਆਪਾਂ ਵੀਡੀਓ ਦੀ ਐਂਡਿੰਗ ਵੀ ਕਰ ਦਈਏ। ਬਹੁਤ ਵਧੀਆ ਦਰਸ਼ਨ ਹੋ ਗਏ ਤੇ ਇਸ ਦੇ ਨਾਲ ਹੀ ਖੁਸ਼ੀ ਦੀ ਗੱਲ ਮੇਰੇ ਲਈ ਅੱਜ ਇਹ ਆ ਕਿ ਮੇਰੇ ਪੰਜ ਤਖਤ ਪੂਰੇ ਹੋ ਗਏ। ਮੈਂ ਪੰਜੋਂ ਤਖਤ ਘੁੰਮ ਲਈਆਂ ਤੇ ਸਾਰਿਆਂ ਦੇ ਦਰਸ਼ਨ ਕਰ ਲਏ ਨੇ ਪੰਜੋਂ ਤਖਤਾਂ ਦੇ ਆਪਾਂ। ਤੇ ਬਹੁਤ ਪ੍ਰਾਊਡ ਵਾਲੀ ਗੱਲ ਵੀ ਹੈ ਮੇਰੇ ਲਈ ਤਾਂ ਇਹ, ਮੇਰੇ ਲਈ ਆਪਦੇ ਲਈ ਕਿ ਮੈਂ 30 ਸਾਲ ਦੀ ਉਮਰ ਦੇ ਵਿੱਚ ਆਪਣੇ ਪੰਜੇ ਤਖਤ ਨੇ ਜਿਹੜੇ ਉਹ ਦੇਖ ਲਏ ਨੇ। ਬਹੁਤ ਲੱਕੀ ਤੇ ਪ੍ਰਾਊਡ ਵਾਲੀ ਗੱਲ ਆ ਮੈਨੂੰ ਮੇਰੇ ਲਈ।
ਸੋ ਉਮੀਦ ਕਰਦੇ ਹਾਂ ਜੀ ਤੁਸੀਂ ਵੀ ਬਹੁਤ ਵਧੀਆ ਦਰਸ਼ਨ ਕੀਤੇ ਹੋਣਗੇ ਵੀਡੀਓ ਦੇ ਥਰੂ, ਤੇ ਅਗਰ ਤੁਸੀਂ ਕੋਈ ਵੀ ਪੋਸੀਬਲ ਹੁੰਦਾ ਤਾਂ ਜ਼ਰੂਰ ਆਇਆ ਕਰੋ, ਆਪਣੇ ਤਖਤ ਦਾ ਜ਼ਰੂਰ ਦੇਖੋ ਤੇ ਬਹੁਤ ਸਕੂਨ ਮਿਲਦਾ। ਗੁਰਦੁਆਰਾ ਸਾਹਿਬ ਕਿਤੇ ਵੀ ਜਾਈਏ, ਚਾਹੇ ਆਪਾਂ ਪਿੰਡ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਈਏ, ਤੇ ਬਹੁਤ ਸਕੂਨ ਮਿਲਦਾ ਰੂਹ ਨੂੰ। ਔਰ ਸੋ ਚਲੋ ਜੀ, ਇਸ ਦੇ ਨਾਲ ਹੀ ਅੱਜ ਦੀ ਵੀਡੀਓ ਦੀ ਆਪਾਂ ਇੱਥੇ ਹੀ ਕਰਦੇ ਹਾਂ ਐਂਡਿੰਗ, ਤੇ ਉਮੀਦ ਕਰਦੇ ਹਾਂ ਤੁਹਾਨੂੰ ਵੀਡੀਓ ਪਸੰਦ ਆਈ ਹੋਵੇਗੀ। ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਔਰ ਕਮੈਂਟ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖਣਾ ਔਰ ਚੈਨਲ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ। Thank you.